ਉਸ ਪੰਜਾਬੀ ਨੌਜਵਾਨ ਦੇ ਨਾਲ ਮਿਲਾਵਾਂਗੇ ਜੋ ਜ਼ਮੀਨ ਤੋਂ ਲੈ ਕੇ ਆਸਮਾਨ ਤੱਕ ਮਾਰ ਕਰਦਾ ਹੈ।
ਪੈਂਫਲੇਟ ਲੈ ਕੇ ਜਾਣਾ ਲੋਕਾਂ ਦੇ ਘਰਾਂ ਦੇ ਵਿੱਚ, ਜਿਹੜਾ ਬੈਲ ਕਰਨੀ ਉਹਨਾਂ ਨੂੰ ਦੱਸਣਾ, ਤੇ ਜਿਹੜਾ ਪ੍ਰੋਡਕਟ ਵਿਕਦਾ ਸੀ ਉਹ ਫਿਰ ਮੈਨੂੰ ਉਹਦੇ ਚੋਂ ਕਮਿਸ਼ਨ ਮਿਲਦੀ ਸੀ।
ਹੂੰ ਹੂੰ ਹੂੰ
ਇਸ ਤਰ੍ਹਾਂ ਕੋਈ ਜਿਹੜਾ ਹੈਗਾ ਜੀ ਪ੍ਰੈਸ਼ਰ ਕੂਕਰ ਸੀ।
ਕਿਹੜੇ ਪ੍ਰੋਡਕਟਸ ਹੁੰਦੇ ਸੀ? ਫਾਦਰ ਸਾਹਿਬ ਨੇ ਨਹੀਂ ਕਿਹਾ ਕਿ ਉਹ ਐਸਪੀ ਹੋਵੇ ਤੇ ਮੁੰਡਾ ਪ੍ਰੈਸ਼ਰ ਕੂਕਰ ਵੇਚਦਾ?
ਸਾਨੂੰ ਹਮੇਸ਼ਾ ਹੀ ਉਹਨਾਂ ਦੇ ਫਾਦਰ ਦੇ ਨਾਮ ਤੋਂ ਪਹਿਚਾਣ ਜਿਹੜੀ ਮਿਲਦੀ ਰਹੀ ਵੀ ਕਦੀ ਕਹਿੰਦਾ ਡੀਐਸਪੀ ਸਾਹਿਬ ਦੇ ਬੱਚੇ, ਐਸਐਸਪੀ ਸਾਹਿਬ ਦੇ ਬੱਚੇ ਆ।
ਹੂੰ
ਇੱਕ ਮਤਲਬ ਮਾਈਂਡ ਸੈਟ ਸੀਗਾ ਕਿ ਮੈਂ ਐਸਾ ਕੰਮ ਕਰਨਾ ਚਾਹੁੰਦਾ ਲਾਈਫ ਦੇ ਵਿੱਚ ਕਿ ਮੈਂ ਉਸ ਸ਼ੈਡੋ ਤੋਂ ਸਾਈਡ ਤੇ ਹੋ ਕੇ ਆਪਣੀ ਖੁਦ ਦੀ ਆਇਡੈਂਟੀਟੀ ਬਣਾ ਸਕਾਂ।
ਹੂੰ ਕੁੱਕਰ ਵੇਚਦੇ ਵੇਚਦੇ ਨੇ ਜਹਾਜ਼ ਖਰੀਦ ਲਏ।
ਮੇਰਾ ਐਵੀਏਸ਼ਨ ਦੇ ਵਿੱਚ ਜਿਹੜਾ ਜੀ ਉਹ ਆਉਣਾ, ਇੱਕ ਜਿਹਨੂੰ ਕਹਿੰਦੇ ਨਾ ਵਾਹਿਗੁਰੂ ਨੇ ਰਸਤਾ ਬਣਾਇਆ।
ਹੂੰ
ਮੈਂ ਕੋਈ ਪਾਇਲਟ ਨਹੀਂ, ਨਾ ਮੈਨੂੰ ਕੋਈ ਐਵੀਏਸ਼ਨ ਦੀ ਨੌਲੇਜ ਸੀਗੀ। ਗੁੜਗਾਉਂ ਦੇ ਘਰ ਦੇ ਵਿੱਚ ਵੀ ਜਿਹੜਾ ਹੈਗਾ ਆ ਮਹਾਰਾਜ ਦਾ ਸਰੂਪ ਹੈ, ਇਸ ਸਵੇਰੇ ਮੱਥਾ ਟੇਕ ਕੇ ਚੌਰ ਸਾਹਿਬ ਦੀ ਸੇਵਾ ਕਰਕੇ ਫਿਰ ਸਕੂਲ ਜਾਂਦਾ।
ਹੂੰ
ਮੈਂ ਵੀ ਅੱਜ ਇੱਥੇ ਤੱਕ ਤਾਂ ਹੀ ਪਹੁੰਚਿਆ because ਬਾਣੀ ਮੇਰੇ ਅੰਦਰ ਵਸਦੀ ਹੈ।
ਹੂੰ
ਮੇਰੇ ਫਾਦਰ ਨੇ ਮੈਨੂੰ ਬੁਲਾ ਕੇ ਕਿਹਾ ਵੀ ਤੁਹਾਡਾ ਕਿਹੜਾ ਐਸਾ ਦੋਸਤ ਹੈ ਜਿਹਦੇ ਕੋਲ ਮੋਟਰਸਾਈਕਲ ਹੈ?
ਹੂੰ
ਤੇ ਮੈਂ ਉਹਨਾਂ ਨੂੰ ਦੱਸਿਆ, ਮੈਂ ਕਿਹਾ ਜੀ ਵੀ ਫਲਾਣਾ ਮੇਰਾ ਫਰੈਂਡ ਹੈ।
ਹੂੰ
ਕਹਿੰਦੇ ਬੇਟੇ ਤੁਸੀਂ ਆਪਣੇ ਐਗਜ਼ਾਮ ਉਹਦੇ ਨਾਲ ਦੇਣ ਜਾਣੇ ਆ, you will not get the police car, ਮੈਨੂੰ ਤੈਨੂੰ ਜਿਹੜੀ ਸਿਕਿਉਰਿਟੀ ਵਾਲੀ ਗੱਡੀ ਨਹੀਂ ਮਿਲੇਗੀ।
ਅੱਛਾ। ਹੂੰ
ਤੇ ਉਹਨਾਂ ਨੇ ਜਦੋਂ ਸਾਡੇ ਸਕੂਲ ਵੀ ਆਉਣਾ, ਉਹਨਾਂ ਨੇ ਕਹਿਣਾ ਵੀ ਮੈਨੂੰ ਨੰਬਰਾਂ ਦਾ ਇੰਨਾ ਚਿੰਤਾ ਨਹੀਂ, ਬਟ ਮੈਨੂੰ ਇਹ ਦੱਸੋ ਵੀ ਮੇਰਾ ਬੇਟਾ ਆ ਕੇ ਕਿਤੇ ਇਹ ਤਾਂ ਨਹੀਂ ਇੱਥੇ ਕਹਿੰਦਾ ਕਿ ਮੈਂ ਐਸਪੀ ਸਾਹਿਬ ਦਾ ਬੇਟਾ ਆ, ਡੀਆਈਜੀ ਦਾ ਬੇਟਾ ਆ।
ਹੂੰ
ਮੈਂ ਕਾਲ ਸੈਂਟਰ 'ਚ ਵੀ ਕੰਮ ਕੀਤਾ ਦਿੱਲੀ ਜਾ ਕੇ। ਜ਼ਿੰਦਗੀ 'ਚ ਕੋਈ ਕੰਮ ਛੋਟਾ ਨਹੀਂ। ਅੱਜ ਵੀ ਮੈਂ ਜਿਹੜਾ ਹੈਗਾ ਦਸ ਹਜ਼ਾਰ ਲਈ ਕੰਮ ਕਰਦਾ। ਇੱਕ ਵਾਰ ਇੱਕ ਦੇ ਬੇਟੇ ਦੇ ਐਕਸੀਡੈਂਟ ਹੋ ਗਿਆ ਸੀਗਾ ਤੇ ਉਹਦਾ ਸਕਲ ਫ੍ਰੈਕਚਰ ਹੋ ਗਿਆ, ਤੇ ਉਹਨਾਂ ਨੂੰ ਮੈਨੂੰ ਯਾਦ ਆ ਹਾਲੇ ਤੱਕ ਕਿ ਅਸੀਂ ਉਹਨਾਂ ਨੂੰ ਗੁਹਾਟੀ ਤੋਂ ਲੈ ਕੇ ਆਉਣਾ ਸੀਗਾ, ਤੇ ਉਹ ਮੇਰੇ ਨਾਲ ਪੈਸਿਆਂ ਦੀ ਗੱਲ ਚੱਲਣ, ਨੈਗੋਸੀਏਸ਼ਨ ਜਿੱਦਾਂ ਚੱਲਦੀ, ਤੇ ਮੈਨੂੰ ਅੱਛਾ ਅੱਛਾ ਨਹੀਂ ਲੱਗਾ।
ਹੂੰ ਹੂੰ
ਮੈਨੂੰ ਲੱਗਾ ਯਾਰ ਕਿ ਕਿੱਥੇ ਇੱਕ ਬੱਚੇ, ਮਤਲਬ ਬਾਪ ਦਾ ਬੇਟਾ ਮਰ ਰਿਹਾ ਤੇ ਅਸੀਂ ਪੈਸਿਆਂ ਦੀ ਗੱਲ ਕਰ ਰਹੇ ਹਾਂ।
ਹੂੰ
ਫਿਰ ਮੈਂ ਉਦੋਂ ਕਸਮ ਖਾ ਲਈ ਕਿ ਨਹੀਂ, ਮੈਂ ਇਹ ਕੰਮ ਨਹੀਂ ਕਰੂੰਗਾ, ਪਰ ਜੇ ਕਰੂੰਗਾ ਤਾਂ ਇੱਕ ਰੁਪਈਆ ਨਹੀਂ ਕਮਾਊਂਗਾ।
ਹੂੰ
ਮੈਂ ਕਜ਼ਾਕਿਸਤਾਨ ਤੋਂ ਜਿਹੜੇ ਨੌਜਵਾਨ ਪਿਛਲੇ ਮਹੀਨੇ ਲੈ ਕੇ ਆਇਆ ਜੀ ਸੱਤ, ਉਸ ਤੋਂ ਪਹਿਲਾਂ ਪਿਛਲੇ ਸਾਲ ਲੀਬੀਆ ਦੇ ਵਿੱਚ ਸੀਗੇ ਨੌਜਵਾਨ, ਉਹਨਾਂ ਨੂੰ ਲੈ ਕੇ ਆਇਆ।
ਹੂੰ
ਮੇਰੇ ਮਿੱਤਰ ਨੇ ਫਲਾਈਟਾਂ ਜਿਹੜੀਆਂ ਇੱਦਾਂ ਕੋਈ ਮੈਡੀਕਲ ਆਉਂਦੀਆਂ, ਮੈਂ ਉਹਦੇ ਚੋਂ ਇੱਕ ਰੁਪਈਆ ਨਹੀਂ ਕਮਾਉਂਦਾ, I do it for free.
ਹੂੰ ਅੱਛਾ, ਫ੍ਰੀ ਕਰ ਦਿੰਦੇ ਹੋ।
ਸੋ ਜਿੰਨੇ ਵੀ ਸਾਡੇ ਇੱਥੇ ਬੰਦੇ ਕੰਮ ਕਰਦੇ ਆ ਜੀ, ਚਾਹੇ ਸਾਡੇ ਇੱਥੇ ਘਰ 'ਚ ਕੰਮ ਕਰਦੇ ਆ, ਚਾਹੇ ਮੇਰੇ ਆਫਿਸ 'ਚ ਕੰਮ, ਮੇਰੀ ਗੱਡੀ ਚਲਾਉਂਦੇ ਆ, ਉਹ ਸਾਰਿਆਂ ਦੇ ਬੱਚੇ ਮੈਂ ਅਡਾਪਟ ਕੀਤੇ ਹੋਏ ਆ।
ਹੂੰ ਹੂੰ ਤੁਸੀਂ ਬੀਜੇਪੀ ਜੁਆਇਨ ਕੀਤੀ ਹੋਈ ਹੈ, ਬੀਜੇਪੀ ਕਿਉਂ? ਜਦੋਂ ਬੀਜੇਪੀ ਦਾ ਪੰਜਾਬ ਦੇ ਵਿੱਚ ਜ਼ਿਕਰ ਆਉਂਦਾ ਹੈ ਤਾਂ ਬਹੁਤ ਸਾਰੇ ਸਵਾਲ ਖੜੇ ਹੋ ਜਾਂਦੇ ਨੇ ਕਿ ਪੰਜਾਬੀ ਬੀਜੇਪੀ ਨੂੰ ਲਾਈਕ ਕਰਦੇ ਨੇ।
ਮੇਰੇ ਵਰਗੇ ਕਈ ਪੰਜਾਬੀ ਨੇ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਆਈਡੀਓਲੋਜੀ ਨੂੰ ਫੋਲੋ ਕਰਦੇ ਆ। ਤੁਸੀਂ ਕਹਿੰਦੇ ਨਾ ਕਨਫਲਿਕਟ ਹੈ, ਕਨਫਲਿਕਟ ਹੈ ਨਹੀਂ ਸਰ, ਕਨਫਲਿਕਟ ਕ੍ਰੀਏਟ ਕੀਤਾ ਜਾ ਰਿਹਾ।
ਹੂੰ ਕੇਂਦਰ ਤੇ ਪੰਜਾਬ ਦਾ ਅਜੇ ਵੀਰ ਜੀ ਟਕਰਾਅ ਬਹੁਤ ਹੈ। ਜਦੋਂ ਸਟੇਟ ਤੇ ਸੈਂਟਰ ਦਾ ਟਕਰਾਅ ਹੁੰਦਾ ਹੈ ਤਾਂ ਉਹਦੇ ਵਿੱਚੋਂ ਨਿਕਲਦਾ ਕੀ ਹੈ?
ਉਹ ਇਹ ਸੋਚਦੇ ਨੇ ਡਿਵਾਈਡ ਐਂਡ ਰੂਲ ਦੇ ਨਾਲ ਜਿਹੜਾ ਹੈਗਾ ਆ ਅਸੀਂ ਰਾਜ ਕਰ ਸਕਦੇ ਹਾਂ, ਕਿ ਲੋਕਾਂ ਦੇ ਵਿੱਚ ਇੱਕ ਵੱਡਾ ਗੈਪ ਖੜਾ ਕੀ ਕਰ ਦਿੱਤਾ ਜਾਵੇ ਕਿ ਜਿਹੜਾ ਸੈਂਟਰ ਹੈ it is against Punjab. ਅਸੀਂ ਕਿਸੇ ਨੂੰ ਦੱਸਦੇ ਹਾਂ ਕਿ ਅਸੀਂ ਪੰਜਾਬ ਤੋਂ ਆਏ ਹਾਂ, ਵੀ ਬਿਲੋਂਗ ਟੂ ਪੰਜਾਬ, ਉਹ ਹਮੇਸ਼ਾ ਪੁੱਛੋ, ਉਹ what is the drug situation? ਠੀਕ ਹੈ, ਕੁਝ ਨੌਜਵਾਨ ਨੇ ਜਿਹੜੇ ਭਟਕ ਗਏ ਆ। ਪੰਜਾਬ ਦੇ ਗੱਭਰੂ ਕਬੱਡੀ ਵੀ ਖੇਡਦੇ ਆ, ਪੰਜਾਬ ਦੇ ਮੁੰਡੇ ਜਿਹੜੇ ਆ ਦੇਸ਼ ਸੇਵਾ ਵੀ ਕਰਦੇ ਆ।
ਹਾਂ।
ਸੋ ਮੇਰਾ ਮਨ ਦਾ ਸੁਪਨਾ ਹੈ ਕਿ ਮੈਂ ਐਸਾ ਕੰਮ ਕਰਨਾ ਚਾਹੁੰਦਾ ਕਿ ਮੈਂ ਆਪਣੇ ਪੰਜਾਬ ਦੀ ਪਹਿਚਾਨ ਜਿਹੜੀ ਓਵਰ ਦਾ ਟਾਈਮ ਡਿੱਗੀ ਹੈ ਨਾ ਜੀ, ਇਹਦੇ ਲਈ ਕੰਮ ਕਰਨਾ ਚਾਹੁੰਦਾ। ਇਨਫੈਕਟ ਜਦੋਂ ਮੇਰੇ ਫਾਦਰ ਦੋ ਹਜ਼ਾਰ ਬਾਈ ਚ ਇਲੈਕਸ਼ਨ ਲੜੇ ਤੇ ਮੈਂ ਇਲੈਕਸ਼ਨ ਖਤਮ ਹੋਣ ਵਾਲੇ ਦਿਨ ਆਪਣੇ ਫਾਦਰ ਦੇ ਪੈਰੀਂ ਹੱਥ ਲਾਇਆ। ਨਾਰਮਲੀ ਇਲੈਕਸ਼ਨ ਦੀ ਸਟੇਜ 'ਚ ਇਹ ਹੁੰਦਾ ਹੈ ਕਿ ਵਿਰੋਧੀ ਤੁਹਾਡੇ ਬਾਪ ਦਾਦੇ ਦੀ ਵੀ ਜਿਹੜੇ ਹੈਗੇ ਆ ਨੁਕਸ ਕੱਢ ਦਿੰਦੇ ਆ, ਪਰ ਛੱਤੀ ਸਾਲ ਦੀ ਪੁਲਿਸ ਸਰਵਿਸਿਜ਼ ਤੋਂ ਬਾਅਦ ਵੀ, ਰਿਟਾਇਰ ਹੋਣ ਤੋਂ ਬਾਅਦ ਇੱਕ ਰੁਪਈਏ ਦਾ ਐਲੀਗੇਸ਼ਨ ਜਾਂ ਸਾਡੇ ਪਰਿਵਾਰ ਤੇ ਕੋਈ ਕਰੈਕਟਰ ਦਾ ਐਲੀਗੇਸ਼ਨ ਨਾ ਉਦੋਂ ਸੀ, ਨਾ ਅੱਜ ਤੱਕ ਕੋਈ ਲਾ ਸਕਦਾ। ਪਤਾ ਨਹੀਂ ਕਿਉਂ ਐਸੇ ਐਫਰਟਸ ਕੀਤੇ ਜਾ ਰਹੇ ਆ ਕਿ ਮਤਲਬ ਹਰ ਚੀਜ਼ ਨੂੰ ਪੰਜਾਬ ਵਰਸਸ ਸੈਂਟਰ ਖੜਾ ਕੀਤਾ ਜਾ ਰਿਹਾ। ਮਿਨੋਰਿਟੀ ਕਮਿਸ਼ਨ ਦੇ ਵਿੱਚ ਹਮੇਸ਼ਾ ਇੱਕ ਸਿੱਖ ਚੇਅਰਮੈਨ ਰਹਿੰਦਾ। ਇਹ ਪਿਆਰ ਹੈ ਜਾਂ ਨਫ਼ਰਤ ਹੈ? ਤੁਸੀਂ ਕਰਤਾਰਪੁਰ ਲਾਂਘਾ ਦੇਖੋ ਵੀ ਇਹ ਤਾਂ ਅਸੀਂ ਆਪਣੇ ਅਰਦਾਸ 'ਚ ਰੱਖਦੇ ਹੁੰਦੇ ਸੀ, ਉਹ ਕਰਕੇ ਦਿੱਤਾ। ਫਿਰ ਤੁਸੀਂ ਹੁਣ ਦੇਖੋ ਵੀ ਸ਼੍ਰੀ ਹੇਮਕੁੰਟ ਸਾਹਿਬ ਰੋਪਵੇ ਜਿਹੜਾ ਮਾਨਯੋਗ ਪ੍ਰਧਾਨ ਮੰਤਰੀ ਜੀ ਨੇ ਉਹਦੀ ਇਨੌਗਰੇਸ਼ਨ ਕੀਤੀ। ਇਹ ਨਫ਼ਰਤ ਹੈ ਜਾਂ ਪਿਆਰ ਹੈ? ਇਹ ਐਸੀ ਪਾਰਟੀ ਹੈ, ਜਦੋਂ ਇਹਨੇ ਪੰਜਾਬ ਤੇ ਆਉਣਾ, ਫਿਰ ਇਹਨੇ ਪੱਚੀ ਸਾਲ ਨਹੀਂ ਜਾਣਾ।